ਬਾਰਿਕ ਪੰਜਾਬ ਦੇ ਮੁਖੀ ਅਮਰਿਤਪਾਲ ਸਿੰਘ ਦੇ ਲਗਭਗ 40 ਦੇ ਕਰੀਬ ਸਾਥੀਆਂ ਨੂੰ ਅੱਜ ਅੰਮ੍ਰਿਤਸਰ ਸੈਸ਼ਨ ਕੋਰਟ ਵਿੱਚ ਪੇਸ਼ ਕੀਤਾ ਗਿਆ। ਇਹ ਕਈ ਦੋਸ਼ੀ ਐਨਐਸਏ ਤਹਿਤ ਆਸਾਮ ਦੀ ਜੇਲ੍ਹ ਵਿੱਚ ਬੰਦ ਸਨ। ਅੱਜ ਦੀ ਪੇਸ਼ੀ ਦੌਰਾਨ ਕੋਰਟ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲੀ। ਇਹਨਾਂ ਦੀ ਪੇਸ਼ੀ ਦੌਰਾਨ ਅਮਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ ਪਰਿਵਾਰਕ ਮੈਂਬਰਾਂ ਤੇ ਪੁਲਿਸ ਅਧਿਕਾਰੀਆਂ ਵਿੱਚ ਝੜਪ ਵਰਗਾ ਮਾਹੌਲ ਬਣ ਗਿਆ। ਅਮਰਿਤਪਾਲ ਸਿੰਘ ਦੇ ਸਾਥੀਆਂ ਤੇ ਵਕੀਲ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕੀ ਦੱਸਿਆ ਤੁਸੀਂ ਵੀ ਸੁਣੋ। ਮંત્રી ਨੇ ਕੈਮਰਿਆਂ ਤੇ ਕਰਾਏ ਕੁੱਟ ਮਾਰ ਕੇ ਨਾ ਵੀਰ ਜੋ ਰਿਕਾਰਡਿੰਗ ਸਾਡੇ ਤੇ ਕਰਾਈ ਏ ਕੀ ਨਾਂ ਤੁਹਾਡਾ ਕੀ ਨਾਂ ਕੀ ਬਨਾਮ ਕੀ ਨਾਮ ਕੀ ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕੇ ਠੋਕਿਆ ਦਾ ਇਹ ਚਲਾਓ ਗੱਲਬਾਤ ਭਾਈ ਸਾਡੇ ਉਲਟ ਸਭ ਬਿਆਨ ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਦਲਦਲ ਜੀ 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 ਕਰਨ ਕਰੇਗਾ ਰਾਜ ਕਰੇਗਾ ਨਾਲ ਸਾਹ ਇਹਨਾਂ ਜੋਰ ਭਾਈ ਸਾਡੇ ਉਲਟ ਇਲزام ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਕਰਦਾ ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਉਹ ਸੈਂ ਨਿਆਰਾ ਪੇਪਰਾਂ ਦੇ ਕਰਾਏ ਘੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਏ ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਫਿਰ ਦੀ ਠੋਕ ਕੇ ਆਦਾ ਇਹ ਚਲਾਓ ਗੱਲਬਾਤ ਭਾਈ ਸਾਡੇ ਉਹ ਬਿਆਨ ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ ਹਾਂਜੀ ਸਰ ਕੀ ਅੱਜ ਹੋਈ ਕਾਰਵਾਈ ਕੋਰਟ ਦੀ ਦੇਖੋ ਚਲਾਨ ਕਮਿਟ ਹੋਇਆ ਸੀ ਅੱਜ ਸੈਸ਼ਨ ਕੋਰਟ 'ਚ ਤੇ ਚਾਰਜ ਫ੍ਰੇਮ ਹੋਇਆ ਸੀਗਾ ਇਹਨਾਂ ਦੇ 41 ਜੋ ਕਯੂਜ਼ ਨੇ ਉਹਨਾਂ ਦੇ ਖਲਾਫ ਤੇ ਅੱਜ ਇਹਨਾਂ ਨੂੰ ਆਪਾਂ ਕਹਿ ਆ ਕਿ ਆਪਾਂ ਪਲੀਡ not ਗਿਲਟੀ ਹੈ ਕਿ ਸਾਨੂੰ ਟ੍ਰਾਇਲ ਆਪਾਂ ਕਰਨੀ ਹੈ ਕਿਉਂਕਿ ਆਪਾਂ ਇਨੋਸੈਂਟ ਹੈਗੇ ਆ ਤੇ ਆਪਾਂ ਆਪਣੀ ਐਵੀਡੈਂਸ ਪ੍ਰੋਡਿਊਸ ਕਰਾਂਗੇ ਹੂੰ ਤੇ ਆ ਪੁਲਿਸ ਵੱਲੋਂ ਜੋ ਮਿਸਪੇ ਬਾਹਰ ਕੀਤਾ ਗਿਆ ਪਰਿਵਾਰ ਵਾਲਿਆਂ ਨਾਲ ਮਿਲਣ ਨਹੀਂ ਦਿੱਤਾ ਗਿਆ ਉਹਦੇ ਬਾਰੇ ਕੀ ਕਰੋ ਦੇਖੋ ਇਹ ਦੀ ਇਹਨਾਂ ਦਾ ਸਿਕਿਉਰਿਟੀ ਰੀਜ਼ਨ ਹੋਏਗਾ ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ ਹੂੰ ਜਿਹੜੇ ਅੰਦਰ ਕੀ ਹੋ ਰਿਹਾ ਇਸ ਤੋਂ ਇਲਾਵਾ ਕੀ ਪ੍ਰੋਸੈਸ ਕੀਤਾ ਗਿਆ ਵਕੀਲਾਂ ਲੋ ਨਹੀਂ ਬੋਲੋ ਦੇਖੋ ਅੱਜ ਜੋ ਕਾਰਵਾਈ ਸੀ ਇਹੋ ਹੀ ਸੀਗੀ ਕਿ ਆਪਾਂ ਜੋ ਆਪਣੀ ਪਲੀ ਇਹ ਨਹੀਂ ਸੀਗੀ ਕਿ ਆਪਾਂ ਗਿਲਟੀ ਨਹੀਂ ਹੈਗੇ ਆਪਾਂ ਇਨੋਸੈਂਟ ਆ ਤੇ ਇਸ ਅਗੇਂਸਟ ਆਪਾਂ ਐਵਿਡੈਂਸ ਲਿਆਵਾਂਗੇ ਤੇ ਆਪਾਂ ਕੇਸ ਲੜਾਂਗੇ ਅਗਲੀ ਤਰੀਕੀ ਦੋ ਦੀ ਭਾਈ ਦੋ ਅੱਠ ਪਈ ਹੈ ਜੀ ਹਕਮ ਸਿੰਘ ਮੈਂ ਸਰਬਜੀਤ ਸਿੰਘ ਕਲਸੀ ਦਾ ਐਡਵੋਕੇਟ ਆ ਅੱਜ ਉਹਨਾਂ ਨੂੰ ਸਰਬਜੀਤ ਸਿੰਘ ਕਲਸੀ ਤੇ ਬਾਕੀ ਉਹਨਾਂ ਦੇ ਜਿਹੜੇ ਸਾਥੀਆਂ ਨੂੰ ਅੱਜ ਮਾਨਯੋਗ ਸੈਸ਼ਨ ਕੋਰਟ ਅੰਮ੍ਰਿਤਸਰ ਦੇ ਵਿੱਚ ਪੇਸ਼ ਕੀਤਾ ਗਿਆ ਸੀ ਚਾਰਜ ਦੇ ਉੱਤੇ ਜਿਹੜੀ ਅੱਜ ਬੈਸ ਸੀ ਤੇ ਅੱਜ ਉਹਨਾਂ ਨੂੰ ਚਾਰਜ ਦੇ ਵਾਸਤੇ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਸੀ ਤੇ ਅੱਜ ਜਿਹੜੇ ਉਹਨਾਂ ਦੇ ਉੱਤੇ ਚਾਰਜ ਫਰੇਮ ਜਿਹੜੇ ਉਹ ਕਰ ਦਿੱਤੇ ਗਏ ਨੇ ਜਿਹੜੀ ਅਗਲੀ ਡੇਟ ਹੈ ਉਹ ਜਲਦੀ ਤੁਹਾਨੂੰ ਦੱਸ ਦਿੱਤੀ ਜਾਏਗੀ ਅੱਜ ਟੋਟਲ 40 ਲੋਕਾਂ ਨੂੰ ਪੇਸ਼ ਕੀਤਾ ਗਿਆ ਇਹਦੇ ਵਿੱਚ ਜਿਹੜੇ NSA ਦੇ ਵਿੱਚ ਸਨ ਡਿਬੜੂਗੜ ਜੇਲ੍ਹ ਦੇ ਵਿੱਚ ਬੰਦ ਸੀ ਉਹਨਾਂ ਦੇ ਵਿੱਚ ਪਾਈ ਅਮਰਤਪਾਲ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਕੋਕ੍ਰੀਟ ਚ ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ। ਅਗਲੀ ਪੇਸ਼ੀ ਕਦੋਂ ਹੋਵੇ ਸਰ? ਅਗਲੀ ਪੇਸ਼ੀ ਹੁਣ ਡੇਟ ਪਤਾ ਲੱਗ ਜੇਗੀ ਥੋੜੀ ਦੇਰ ਬਾਅਦ। ਸਰ ਇਹ ਕੀ ਕੀ کیا ਗਿਆ ਸੀ ਇਸ ਦੇ ਬਿਚਾਰ? ਇਹਦੇ ਵਿੱਚ ਅੱਜ ਚਾਰਜ ਫਰੇਮ ਹੋਣੇ ਸੀ ਜਿਹੜੇ ਸੈਕਸ਼ਨ ਦੇ ਵਿੱਚ 307 ਜਿਹੜੇ ਨਾਲ ਹੋਰ ਸੈਕਸ਼ਨ ਸੀ ਜਿਨ੍ਹਾਂ ਦੇ ਵਿੱਚ ਐਫ ਆਈ ਆਰ ਜੇਕਰ ਹੋਈ ਸੀ ਉਹਨਾਂ ਜਿਹੜੇ ਸੈਕਸ਼ਨ ਨੇ ਉਹਨਾਂ ਦੇ ਵਿੱਚ ਚਾਰਜ ਅਜ ਦੁਆਰਾ ਤੋਂ ਫਰੇਮ ਹੋਇਆ ਔਰ ਉਹਦੇ ਚ ਨਾ ਕੋਈ ਜੁਲਮ ਬਧਾਇਆ ਗਿਆ ਨਾ ਕੋਈ ਜੁਰਮ ਜਿਹੜਾ ਉਹਦੇ ਚ ਘਟਾਇਆ ਗਿਆ ਅੱਛਾ ਸਰ ਇਹ ਕਿਹਾ ਜਾ ਰਿਹਾ ਸੀ ਕਿ ਇਹਦੇ ਚ ਪੁਲਿਸ ਬੁਆਦੋ ਮਹੀਨੇ 38 ਦੇ ਵਿੱਚ ਨਹੀਂ ਇਦਾਂ ਦੀ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ ਸਰ ਇਹ ਕਿ ਜਿਹੜਾ ਨਸ਼ੇ ਦੀ ਗੱਲ ਆ ਰਹੀ ਹੈ ਅਮਰਤਪਾਲ ਦੇ ਉੱਤੇ ਕਿ ਨਸ਼ੇ ਦੀ ਸਾਈਨ ਕਰਾਉਂਦਾ ਹੈ ਉਹ ਦਾਵਾ ਕੀਤਾ ਜਾ ਰਿਹਾ ਹੈ ਕਿ ਭਗਵੰਤ ਸਿੰਘ ਪਾਜੀ ਤੇ ਵਿਰਿੰਦਰ ਸਿੰਘ ਫੋਜੀ ਨੇ ਬਿਆਨ ਦਿੱਤੇ ਹੈ ਕਿ ਅਮਰਤਪਾਲ ਸਿੰਘ ਨਸ਼ੇ ਕਰਦਾ ਹੈ ਜੀ ਉਹ ਵੱਜ ਗਏ ਨੇ ਦੇਖੋ ਜੀ ਜਿਹੜੇ ਪੁਲਿਸ ਕਸਟੋਡੀਅਲ ਦੇ ਵਿੱਚ ਜਿਹੜੀ ਕੋਈ ਵੀ ਸੁਪਰੀਮ ਕੋਰਟ ਮਾਨਜੋਗ ਸੁਪਰੀਮ ਕੋਰਟ ਨੇ ਵੀ ਇਹਨੂੰ ਬਿਲਕੁਲ ਕਲੀਅਰ ਕੀਤਾ ਹੋਇਆ ਕਿ ਜਿਹੜਾ ਪੁਲਿਸ ਦੀ ਅਰੈਸਟ ਦੇ ਅੰਦਰ ਜਿਹੜੀ ਕੋਈ ਵੀ ਸਟੇਟਮੈਂਟ ਹੈ ਉਹਨ ਦੇ ਉੱਤੇ ਰਲਾਇਨ ਨਹੀਂ ਕੀਤਾ ਜਾ ਸਕਦਾ ਉਹਦੀ ਪ੍ਰਮਾਣਿਕਤਾ ਜਿਹੜੀ ਹੈ ਉਹਦੇ ਉੱਤੇ ਮਤਲਬ ਕਦੀ ਵੀ ਯਕੀਨ ਨਹੀਂ ਕੀਤਾ ਜਾ ਸਕਦਾ ਜੀ ਤੇ ਸਰ ਅਮਰਿਤਪਾਲ ਦੀ ਪੇਸ਼ੀ ਕਦੋਂ ਹੋਏਗੀ ਜਦੋਂ ਐਨਐਸਏ ਤੁੜਦੀ ਹੈ ਜਾਂ ਉਹਨਾਂ ਦਾ ਜਿਹੜਾ ਕੇਸ ਹੈ ਉਹ ਐਨਐਸਏ ਜਿਹੜੀ ਚੈਲੰਜ ਕੀਤੀ ਹੋਈ ਹੈ ਅਗਰ ਮਾਨਯੋਗ ਹਾਈ ਕੋਰਟ ਤੋੜ ਦਿਆ ਤਾਂ ਅਦਰਵਾਈਜ਼ ਜਦੋਂ ਉਹਨਾਂ ਦੀ ਐਨਐਸਏ ਜਦੋਂ ਖਤਮ ਹੋਏਗੀ ਉਹਦੀ ਮਿਆਦ ਤੋਂ ਬਾਅਦ ਉਹਨਾਂ ਦੀ ਪੇਸ਼ੀ ਇਸ ਕੋਰਟ ਦੇ ਵਿੱਚ ਹੋਏਗੀ ਸਰ ਨੈਕਸਟ ਕੋਰਟ ਆਫ ਐਕਸ਼ਨ ਕੀ ਹੋਏਗਾ ਤੁਹਾਡਾ ਕੇਸ ਹੁਣ ਅ ਜਾ ਰਹੇ ਆ ਔਰ ਉਸ ਤੋਂ ਬਾਅਦ ਅਸੀਂ ਹੁਣ ਉਹਨਾਂ ਦੇ ਬਿਲ ਦੇ ਵਾਸਤੇ ਜਿਹੜੇ ਚਾਰਜ ਹੋਏ ਕਰਾਂਗੇ ਇੱਕ ਕਲਸੀ ਦੀ ਗੱਲ ਕਰ ਰਹੇ ਹੋ ਜੀ ਠੀਕ ਬਾਕੀਆਂ ਵੀ ਦੇ ਬਾਕੀਆਂ ਦੇ ਵਿੱਚੋਂ ਕੁਝ ਸਾਥੀਆਂ ਦੀ ਜਿਹੜੀਆਂ ਬਿਲ ਐਪਲੀਕੇਸ਼ਨ ਨੇ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹੁਣ ਅਸੀਂ ਲਗਾਈ ਹੋਈ ਹੈ ਜਿਹੜੇ ਐਨਐਸਏ ਤੋਂ ਬਿਨਾ ਹੋਰ ਅਪਰਾਧੀ ਸੀ ਹੁਣ ਸਾਰੇ ਜਾ ਚੁੱਕੇ ਨੇ ਸਾਰੇ ਹਾਂਜੀ ਹੁਣ ਉਹ ਸਾਰਿਆਂ ਨੂੰ ਲੈ ਕੇ ਜਾ ਚੁੱਕੇ ਜੀ ਠੀਕ ਹੈ ਸਰ ਜੀ ਦੇ ਨਾਲ ਬਾਦਸ ਲੋਕੀ ਤੇ ਅੱਜ ਵੀ ਮੈਂ ਨੂੰ ਕਹਿੰਦੀ ਕਿ ਤੈਨੂੰ ਇਦਾਂ ਨਹੀਂ ਚਾਹੀਦਾ ਕਿਸੇ ਮੁੰਡੇ ਨੂੰ ਇਹਨਾਂ ਦਰਦ ਨਹੀਂ ਦਿਵਾਉਂਦੇ ਨਾ ਜੇ ਮੈਂ ਨੂੰ ਕਹਿੰਦੀ ਕਿ ਇਦਾਂ ਨਹੀਂ ਚਾਹੀਦਾ ਸਦਾ ਇਦਾਂ ਦਾ ਤੁਹਾਡਾ ਰਾਜ ਹੀ ਨਹੀਂ ਹੈ ਨਾ ਕਦੀ ਕਿ ਗਰੀਬਾਂ ਦਾ ਵੀ ਆਊਗਾ ਜੇ ਸਰਕਾਰ ਸਾਡੀ ਆਊਗੀ ਅਸੀਂ ਸੁਣਾਗੇ ਵੀ ਫੈਸਲੇ ਕਰਾਂਗੇ ਇਸੇ ਕਰਕੇ ਬਹਿਸ ਹੋਈ ਹੈ ਚਲੋ ਯਾਰ ਓਕੇ ਕਹਿਣਾ ਮਾਰਿਆ ਜਾ ਚਲੋ ਵਾਲੇ ਕਪੂਰਥਲੇ ਵਾਲੇ ਸਾਰੇ ਆ ਜਾਂਦੇਗੇ ਸਾਰਿਆਂ ਦੇ ਪਰਿਵਾਰ ਆਏ ਪਹਿਲਾਂ ਇਹਨਾਂ ਨੇ ਕਿਹਾ ਵੀ ਵੇਟ ਕਰੋ ਮਲਾਵਾਂਗੇ ਮੁੜ ਕੇ ਇਹਨਾਂ ਸਤਾ ਕੇ ਗੱਡੀ ਚਵਾੜ ਤੇ ਕਿਸੇ ਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ ਇੰਨਾ ਸਿੱਖਾ ਨਾ ਤੱਕਾ ਕਿਉਂ ਆਪ ਇਦਾਂ ਕਰਨ ਡਏ ਸਾਡੇ ਨਾਲ ਕੀ ਤੁਹਾਨੂੰ ਕੀ ਕਹਿ ਪੁੱਛਵਾਲਣੇ ਪੁੱਛਵਾਲਣੇ ਕਹੇ ਪਹਿਲਾਂ ਮਲਾਵਾਂਗੇ ਮੁੰਡੇ ਨਾ ਧੱਕ ਕੇ ਗੱਡੀ ਚਵਾੜ ਦਿੱਤੇ ਕਿਸ ਨੂੰ ਮਿਲਣ ਨਹੀਂ ਤੱਕ ਟਿੱਕੜੇ ਦੂਰਾਂ ਤੋਂ ਲੋਕਾਂ ਦੀ ਪਰਿਵਾਰਾਂ ਆਣ ਕੇ ਬੈਠੇ ਜਿਨ੍ਹਾਂ ਤੇ ਤਿੰਨ ਤਿੰਨ ਸਾਲ ਹੋ ਗਏ ਬੱਚੇ ਕੋਈ ਹੋਰ ਵੀ ਸ਼ਬਦ ਤੁਹਾਨੂੰ ਕਹੇਗੇ ਹੋਰ ਸ਼ਬਦ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ ਹਰਪਾਲ ਕਹਿੰਦਾ ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ ਭਗਵੰਤ ਮਾਨ ਨੇ ਕੀ ਕੀਤਾ ਪੰਜਾਬ ਚ ਹਜ਼ਾਰਾਂ ਮੁੰਡੇ ਮਰਨ ਦੇ ਹੁਣ ਕਿਉਂ ਨਹੀਂ ਬਚਾਉਂਦੇ ਹੁਣ ਬਚਾਓ ਹਾਂ ਮੁੰਡੇ ਜਿੱਦਣ ਮੇਰਾ ਮੁੰਡਾ ਹੈ ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਸੀਸਾ ਨਹੀਂ ਦੇ ਜਿਨ੍ਹਾਂ ਦੇ ਪੁੱ ਉਹ ਮਾਮਾ ਨੇ ਪੁੱਛ ਕੇ ਵੇਖੇ ਇਹਨਾਂ ਦੀ ਕਿਹੜੀ ਗੱਲ ਆ ਇਹ ਅੱਜ ਹਜ਼ਾਰਾਂ ਮਰਦੇ ਇਹਨਾਂ ਨੂੰ ਕੀ ਲੱਗੇ ਇਹ ਆਪਣੀਆਂ ਪਰਦੀਆਂ ਦੇ ਹੰਕਾਰ 'ਚ ਬੈਠੇ ਆਵੇਂ ਪਤਾ ਨਹੀਂ ਸਦਾ ਹੀ ਇੱਦਾਂ ਹੀ ਰਹਿਣਾ ਪਰ ਲੇਕਿਨ ਬਾਜੀ ਕੀ ਉਹਨਾਂ ਨੇ ਅੱਜ ਜੋ ਕਿਹਾ ਸਟੇਟਮੈਂਟ ਦਿੱਤੀ ਸਾਰੇ ਸਿੰਘਾਂ ਨੇ ਕਲੀਅਰ ਕੀਤਾ ਇਹਨਾਂ ਕੋਰੇ ਕੋਕਾ ਪੇਪਰ ਤੇ ਸਾਈਨ ਕਰਵਾਏ ਆ ਜੋ ਮਰਜ਼ੀ ਲਿਖੀ ਜਾਣ ਕਰਜ਼ਾਰ ਖੁਸ਼ੀ ਕਰਨ ਲਈ ਵਾਹਿਗੁਰੂ ਦੇ ਉੱਤੇ ਹੱਥ ਵਾਹ ਉਹ ਚੜਦੀ ਦੌਰ 'ਚ ਲਗਾ ਚੜਦੀ ਦੀ ਉਹਨਾਂ ਦੇ ਕੰਪਨੀ ਪਹੁੰਚਦਾ ਕਿੱਥੇ ਕਿੱਥੇ ਆਪਾਂ ਪਛਾਣਾਂ ਜੀ ਜਾ ਕਿੱਦਾਂ ਪਹਿਲੇ ਸਾਡੇ ਤੋਂ ਬੋਕ ਲੈ ਗਈ ਪਰ ਕੰਮ ਨਹੀਂ ਕਰਨਾ ਅਟਰ ਮੈਂ ਕੀ ਕਰਾਂ ਇੰਨਾ ਇੰਨਾ ਹੰਕਾਰ ਚੜਿਆ ਪਤਾ ਨਹੀਂ ਕਾਦਾ ਹੰਕਾਰ ਚੜਿਆ ਇਹਨਾਂ ਲੇਡੀਜ਼ ਪੁਲਿਸ ਨਹੀਂ ਸੀ ਲੇਡੀਜ਼ ਪੁਲਿਸ ਵੀ ਆ ਗਈ ਨਹੀਂ ਸਾਡੇ ਨਾਲ ਬੰਦਿਆਂ ਨਾਲ ਕੰਮ ਕੀਤੀ ਹੈ ਲੇਡੀਜ਼ ਪੁਲਿਸ ਅੱਗੇ ਨਹੀਂ ਸੀ ਕਿ ਲੇਡੀਜ਼ ਹਰ ਪਾਲਣੇ ਦੇ ਅੱਗੇ ਵੀ ਕੀਤੀ ਅੱਜ ਵੀ ਹਰ ਪਾਲ ਨੂੰ ਮੈਂ ਕਿਹਾ ਵੀ ਤੂੰ ਤੇ ਅੱਗੇ ਬੜੀ ਬਦਸਲੂਕੀ ਕੀਤੀ ਤੈਨੂੰ ਇਦਾਂ ਨਹੀਂ ਚਾਹੀਦਾ ਕਹਿੰਦਾ ਤੇਰੇ ਮੁੰਡੇ ਨੇ ਮਾਤਾ ਪੰਜਾਬ ਚ ਅੱਗ ਲਾਈ ਤਿੰਨ ਸਾਲ ਹੋ ਗਏ ਮੇਰਾ ਮੁੰਡਾ ਡਿਬਰੂਗਰ ਬੈਠਾ ਪੰਜਾਬ ਜਾ ਕੇ ਬੁਝੀ ਨਹੀਂ ਆਇਆ ਜੇ ਉਹ ਕਹਿੰਦਾ ਆਮ ਦਾਸ ਪੈਸੇ ਤੁਸੀਂ ਬੜੇ ਕਮਾਏ ਵੀ ਇਸ ਤਰ੍ਹਾਂ ਦਾ ਕੋਈ ਬਿਆਨ ਵੀ ਤੁਹਾਨੂੰ ਕਿਹਾ ਉਹਨਾਂ ਨੇ ਪੈਸੇ ਤੇ ਹਰਪਾਲ ਨੂੰ ਪਤਾ ਹਣਾ ਦੱਸਿਆ ਸਾਨੂੰ ਪ੍ਰੂਫ ਦਵੇ ਵੀ ਕਿੱਥੋਂ ਕਮਾਏ ਆਂ ਕਿੱਥੋਂ ਸਾਡੇ ਗੋਲ ਪੈਸੇ ਆ ਇਹ ਕੀ ਹੋਏ ਬਲਦੀਆਂ ਪਾ ਗਿਆ ਇੱਥੇ ਤਾਂ ਦੇ ਲੋਕਾਂ ਕੋ ਰੋਜਾ ਹੀ ਤੇ ਕੋਈ ਪਿਆ ਨਹੀਂ ਲਿਆ ਅਸੀਂ ਤੇ ਆਪਣੇ ਬੈਠੇ ਪਾਜੀ ਪੈਸੇ ਕਮਾਈ ਜਾਂਦਾ ਵਿਚਾਰਾ ਇਹ ਦੋ ਨੰਬਰ ਦੀ ਕਮਾਈ ਨੂੰ ਪੁੱਛਦੇ ਕਿ ਨਾਲ ਹੋਣੀ ਸਰਕਾਰ ਨੂੰ